ਚੋਣਾਂ Punjabi Sahitya Akademi ਦੀਆਂ ਵੀ ਨੇ, ਲੁਧਿਆਣਾ ਦੀਆਂ ਕਾਫੀ ਚਰਚਾ ਦੇ ਵਿੱਚ ਨੇ ਇਹ ਚੋਣਾਂ, ਕਿਉਂਕਿ ਇਹਨਾਂ ਚੋਣਾਂ ਦੇ ਵਿੱਚ ਤੈਅ ਹੋਣਾ ਹੈ ਕਿ ਕਿਹੜੇ ਸਾਹਿਤਕਾਰ ਪ੍ਰਧਾਨ ਦੇ ਅਹੁਦੇ ਤੇ ਜਾਣਗੇ, ਕਿਹੜੇ ਸੀਨੀਅਰ ਮੀਤ ਪ੍ਰਧਾਨ ਬਣਨਗੇ, ਕਿਹੜੇ ਜਨਰਲ ਸਕੱਤਰ ਬਣਨਗੇ ਤੇ ਹੋਰ ਕਿਹੜੇ ਜਿਹੜੇ ਮੈਂਬਰ ਸਹਿਬਾਨ ਨੇ ਉਹ ਚੁਣੇ ਜਾਣਗੇ। ਚੋਣ ਚਾਹੇ ਹਾਲਾਂਕਿ ਲੁਧਿਆਣਾ ਦੇ ਵਿੱਚ ਹੈ, ਪਰ ਇਹਦੇ ਵਿੱਚ ਵੱਖ-ਵੱਖ ਜਿਹੜੇ ਉਮੀਦਵਾਰ ਨੇ ਉਹ ਵੱਖ-ਵੱਖ ਜ਼ਿਲ੍ਹਿਆਂ ਤੋਂ ਵੀ ਆਪਣੀਆਂ ਦਾਅਵੇਦਾਰੀਆਂ ਪੇਸ਼ ਕਰਦੇ ਨਜ਼ਰ ਆ ਰਹੇ ਨੇ।
ਬਿਲਕੁਲ, ਜਿਹੜਾ ਸਾਹਿਤ ਹੈ ਨਾ ਜੀ, ਉਹਨੂੰ ਕਿਹਾ ਜਾਂਦਾ ਕਿ ਸਾਡੇ ਸਮਾਜ ਦਾ ਸ਼ੀਸ਼ਾ ਹੁੰਦਾ ਔਰ ਸਾਡੇ ਜਿਹੜੇ ਸਾਹਿਤਕਾਰ ਹੈ ਉਹ ਬਹੁਤ ਸੇਧ ਦਿੰਦੇ ਆ ਔਰ ਉਹਨਾਂ ਦੀਆਂ ਵੀ ਸੰਸਥਾਵਾਂ ਬਣੀਆਂ ਨੇ।
ਜੀ। ਹੂੰ
ਇੱਕ ਕੇਂਦਰੀ ਪੰਜਾਬੀ ਲੇਖਕ ਸਭਾ ਹੈ ਔਰ ਉਹਦੇ ਬਿਲਕੁਲ ਉਸੇ ਹੀ ਲੈਵਲ ਤੇ ਜਿਹੜੀ ਆ ਉਹ ਸਾਹਿਤ ਅਕੈਡਮੀ ਉਹ ਲੁਧਿਆਣਾ ਹੈ, ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ, ਉਹਦੇ ਵਿੱਚ ਵੀ ਜਿਹੜੇ ਆ ਉਹ ਬਹੁਤ ਨਾਮਵਰ ਲੋਕ ਜਿਹੜੇ ਆ, doctor Amrita, doctor Dalip Kaur Tiwana, doctor Johal, ਹਾਂਜੀ, ਔਰ ਸੁਰਜੀਤ ਪਾਤਰ, ਹਰਭਜਨ ਗਿੱਲ, ਡਾਕਟਰ ਸੁਖਦੇਵ ਸਿੰਘ ਸਿਰਸਾ, ਇਹ ਉਹਦੀ ਨੁਮਾਇੰਦਗੀ ਕਰ ਚੁੱਕੇ ਹੋਏ ਆ।
ਜੀ। ਹੂੰ ਹੂੰ
ਸੋ ਬੜੇ ਨਾਮਵਰ ਲੋਕ ਉਹਦੀ ਨੁਮਾਇੰਦਗੀ ਕਰਦੇ ਆ ਔਰ ਉਹਦੀ ਬੜੀ ਦੇਣ ਹੈ।
ਹੂੰ
ਉਹ ਕਿਤਾਬਾਂ ਵੀ ਛਾਪਦੇ ਆ, ਸਮਾਗਮ ਵੀ ਕਰਦੇ ਆ, ਸਾਹਿਤਕਾਰਾਂ ਨੂੰ ਉਤਸ਼ਾਹਿਤ ਵੀ ਕਰਦੇ ਆ। ਤੇ ਕੱਲ੍ਹ ਨੂੰ ਤਿੰਨ ਮਾਰਚ ਨੂੰ ਉੱਥੇ ਚੋਣਾਂ ਹੋਣੀਆਂ ਨੇ ਤੇ ਚੋਣਾਂ ਦਾ ਮਾਹੌਲ ਤੁਸੀਂ ਦੇਖੋ ਕਿ ਉਹ ਸਾਰੇ ਯਾਰ ਦੋਸਤ ਨੇ ਪਰ ਗਰੁੱਪ ਦੋ ਨੇ।
ਹੂੰ ਹੂੰ
ਇੱਕ ਗਰੁੱਪ ਨੂੰ ਲੀਡ ਕਰਦੇ ਪਏ ਆ Dr davinder Singh Johal, ਜੋ ਕਿ ਦੂਰਦਰਸ਼ਨ 'ਚ ਵੀ ਰਹੇ ਆ, ਅੱਜ ਕੱਲ੍ਹ ਜਿਹੜਾ ਉਹ ਸਾਹਿਤ ਅਕੈਡਮੀ ਹੈ ਔਰ ਸਾਡੀ ਜਿਹੜੀ ਕਲਚਰ ਅਕੈਡਮੀ ਆ ਪੰਜਾਬ ਦੀ, ਹਾਂਜੀ, ਉੱਥੇ ਵੀ ਜਨਰਲ ਸਕੱਤਰ ਨੇ ਉੱਥੇ, ਔਰ ਨਾਲ ਦੀ ਔਰ ਨਾਲ ਦੀ ਨਾਲ ਇਹ ਪ੍ਰਧਾਨਗੀ ਦੀ ਚੋਣ ਵਾਸਤੇ ਲੜ ਰਹੇ ਨੇ।
ਹੂੰ ਹੂੰ
ਡਾਕਟਰ ਸ਼ਿੰਦਰਪਾਲ ਕਿਸੇ ਟਾਈਮ ਮੈਗਜ਼ੀਨ ਕੱਢਦੇ ਹੁੰਦੇ ਸੀ ਕੁੱਤ ਕਤਾੜੀਆਂ ਪਟਿਆਲੇ ਤੋਂ, ਉਹ ਜਿਹੜੇ ਆ ਉਹ ਸੀਨੀਅਰ ਮੀਤ ਪ੍ਰਧਾਨ ਗੁਰਇਕਬਾਲ ਸਿੰਘ ਜਿਹੜੇ ਆ ਉਹ ਜਨਰਲ ਸਕੱਤਰ ਵਾਸਤੇ, ਤੇ ਤਰਲੋਚਨ ਲੋਚੀ ਲੁਧਿਆਣੇ ਤੋਂ ਇਹ ਮੀਤ ਪ੍ਰਧਾਨ ਨੇ, ਭਗਵੰਤ ਸਿੰਘ ਨੇ ਸੰਗਰੂਰ ਤੋਂ, ਡਾਕਟਰ ਗੁਰਚਰਨ ਕੌਰ ਕੋਚਰ, ਮਦਨ ਵੀਰਾ ਤੇ ਇਕਬਾਲ ਗੋਦਾਰਾ।
ਹੂੰ ਜੀ।
ਦੂਸਰਾ ਗਰੁੱਪ ਜਿਹੜਾ ਉਹ ਵੀ ਇੰਨਾ ਹੀ ਭਾਰੂ ਹੈ, ਹਾਂਜੀ, ਉਹ ਵੀ ਸਾਹਿਤਕਾਰ ਨੇ।
ਜੀ।
ਡਾਕਟਰ ਸਰਬਜੀਤ ਪੰਜਾਬ ਯੂਨੀਵਰਸਿਟੀ ਤੋਂ ਮੰਨੇ ਪਰਮੰਨੇ ਪ੍ਰੋਫੈਸਰ ਨੇ, ਉਹ ਨੇ, ਉਹਨਾਂ ਦੇ ਨਾਲ ਡਾਕਟਰ ਪਾਲ ਕੌਰ ਸਾਡੇ ਬਹੁਤ ਅੱਛੇ ਕਵਿੱਤਰੀ ਨੇ, ਉਹ ਖੜ ਰਹੇ ਨੇ ਮੀਤ ਪ੍ਰਧਾਨ ਲਈ, ਔਰ ਡਾਕਟਰ ਸਰਬਜੀਤ ਜਿਹੜੇ ਪ੍ਰਧਾਨ ਦੇ ਲਈ ਨੇ, ਜਨਰਲ ਸਕੱਤਰ ਦੇ ਲਈ ਡਾਕਟਰ ਗੁਲਜ਼ਾਰ ਪੰਧੇਰ ਨੇ, ਔਰ ਮੀਤ ਪ੍ਰਧਾਨ ਦੇ ਲਈ ਵੀ ਉਹਦੇ ਵਿੱਚ ਜਿਹੜੇ ਨੇ ਉਹ ਕਾਫੀ, ਜਿਵੇਂ ਸਤਪਾਲ ਮਨਖੇੜਾ, ਡਾਕਟਰ ਹਰਜਿੰਦਰ ਸੂਰੇਵਾਲੀਆ, ਭੁਪਿੰਦਰ ਸੰਧੂ, ਹਰਵਿੰਦਰ ਸਿੰਘ ਸਿਰਸਾ ਤੇ ਇਸਤਰੀ ਮੀਤ ਪ੍ਰਧਾਨ ਦੇ ਲਈ ਡਾਕਟਰ ਰਵਿੰਦਰ ਕੌਰ ਕਾਕੜਾ।
ਹੂੰ ਹੂੰ ਹੂੰ
ਸੋ ਕੱਲ੍ਹ ਨੂੰ ਚੋਣਾਂ ਚੱਲ ਰਹੀਆਂ ਨੇ, ਪ੍ਰਚਾਰ ਚੱਲ ਰਿਹਾ, ਸੋਸ਼ਲ ਮੀਡੀਆ ਤੇ ਵੀ ਚੱਲ ਰਿਹਾ, ਪੈਂਫਲੇਟ ਬਣਾ ਕੇ ਵੰਡੇ ਜਾ ਰਹੇ ਨੇ, ਇੱਕ ਰਾਜਨੀਤਿਕ ਚੋਣ ਵਰਗਾ, ਲੇਕਿਨ ਕਿਤੇ ਇੱਕ ਦੂਜੇ ਤੇ ਦੋਸ਼ ਨਹੀਂ ਲੱਗ ਰਹੇ ਕਿ ਤੂੰ ਇੰਜ ਕੀਤਾ, ਤੂੰ ਇੰਜ ਕੀਤਾ, ਜਿਵੇਂ ਸਾਡੇ ਲੀਡਰ ਕਰਦੇ ਸਟੇਜਾਂ ਤੇ ਖਲੋ ਕੇ।
ਜੀ। ਹੂੰ ਹੂੰ ਜੀ ਜੀ।
ਬੜੇ ਵਧੀਆ ਢੰਗ ਨਾਲ ਜਿਹੜੀ ਆ ਉਹ ਚੋਣ ਪ੍ਰਚਾਰ ਹੋ ਰਿਹਾ। ਕੱਲ੍ਹ ਨੂੰ ਜਿਹੜੇ ਆ ਉਹ ਮੈਂਬਰ ਹੋਣਗੇ।
ਉਹ ਕੱਲ੍ਹ ਨੂੰ ਫੈਸਲਾ ਕਰਨਗੇ। ਕੱਲ੍ਹ ਸ਼ਾਮ ਤੱਕ ਰਿਜ਼ਲਟ ਜਿਹੜਾ ਆ ਜਾਏਗਾ। ਸਾਰਿਆਂ ਲਈ ਸਾਡੀਆਂ ਸ਼ੁਭ ਇੱਛਾਵਾਂ ਨੇ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।